ਅੱਜ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਬਾਬਾ ਅੰਬੇਡਕਰ ਸਾਹਿਬ, ਉਹਨਾਂ ਦੇ ਸ਼ੁਭ ਦਿਹਾੜੇ ਤੇ ਅ, ਸਕੂਟਰ ਰੈਲੀ ਦਾ ਆਯੋਜਨ ਕੀਤਾ ਹੈ ਜਤਿੰਦਰ ਗਾਬਰੀ ਜੀ, ਟਾਕ ਜੀ, ਸਾਰਿਆਂ ਨੇ, ਤੇ ਮੈਂ ਇਹਨਾਂ ਨੂੰ ਅੱਜ ਦੇ ਦਿਹਾ- ਸ਼ੁਭ ਦਿਹਾੜੇ ਤੇ ਮੁਬਾਰਕਬਾਦ ਦਿੰਦਾ। ਤੇ ਕਿਹੜੀਆਂ ਇਹਨਾਂ ਨੇ ਦੋ ਚਾਰ ਗੱਲਾਂ ਦੱਸੀਆਂ, ਉਸ ਗੱਲਾਂ ਨੂੰ ਮੈਂ ਪੂਰੀਆਂ ਕਰਨ ਜਾ ਰਿਹਾ, ਕਿਉਂਕਿ ਇੱਕ ਦੋ ਗੱਲਾਂ ਡਿਮਾਂਡਾਂ ਕੀਤੀਆਂ ਕਲਰਕ ਵਾਲੀਆਂ, ਤਨਖਾਹ ਵਾਲੀਆਂ, ਉਹ ਮੈਂ ਪਹਿਲਾਂ ਹੀ ਪੂਰੀਆਂ ਕਰ ਚੁੱਕਿਆ। ਇਹ ਹੁਣ ਦੱਸੂਗਾ ਬੋਲਣ ਲੱਗੇ ਵੀ ਕਿਹੜੀਆਂ ਕਿਹੜੀਆਂ ਗੱਲਾਂ।
ਆਊਟਸੋਰਸ ਦਾ ਜਿਹੜਾ ਚੱਲਦਾ ਪਿਆ, ਬੰਦੇ ਜਿਹੜੇ ਰੱਖਣ ਦੇ?
ਉਹ ਰੱਖ ਰਹੇ ਆ ਜੀ। ਦੋ ਸੌ ਬੰਦਾ ਸਫਾਈ ਵਾਲਾ, ਝਾੜੂ ਵਾਲਾ ਪਾਸ ਕਰਤਾ ਆ ਪਿਛਲੀ ਪਰਸੋਂ ਦੀ ਮੀਟਿੰਗ 'ਚ, ਤੇ ਅ, ਮੇਰੇ ਵਾਰਡ 'ਚ ਦਸ ਬੰਦੇ ਸੀਵਰੇਜ ਮੈਨ ਕਿਹੜੇ ਘੱਟ ਆ, ਉਹ ਰੱਖੇ ਗਏ ਆ। ਸਾਰੀਆਂ ਡਿਮਾਂਡਾਂ ਪੂਰੀਆਂ ਹੋ ਰਹੀਆਂ। ਕਿੰਨੇ ਕੁ ਬੰਦੇ ਘੱਟ ਆ, ਅਸੀਂ ਲਗਾਤਾਰ ਕੰਟੀਨਿਊ ਰਿਕ ਫਾਈਨਾਂਸ ਦੀ ਮੀਟਿੰਗ 'ਚ, ਕਿਉਂਕਿ ਦੋ ਮੀਟਿੰਗਾਂ ਹੋ ਚੁੱਕੀਆਂ, ਸਾਰਿਆਂ 'ਚ ਬੰਦੇ ਕਾਫੀ ਰੱਖ ਲਏ ਆ, ਤੇ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਬੰਦੇ ਉਹ ਓਵਰ ਏਜ ਕਿਹੜੀ, ਅਸੀਂ ਸ਼ੁਰੂ ਤੋਂ ਮੈਂ ਖਾਸ ਕਰਕੇ ਡਿਮਾਂਡ ਇਹੀ ਕਰਦਾ ਵਾਂ ਵੀ ਕਿਹੜੀ ਤਰੀਕ ਨੂੰ ਬੰਦਾ ਲੱਗਿਆ ਸੀਗਾ ਡਿਊਟੀ ਤੇ, ਵੀ ਉਹ ਡੇਟ ਲਿੱਤੀ ਜਾਵੇ ਤਾਂ ਫਿਰ ਓਵਰ ਏਜ ਖਤਮ ਹੋ ਜਾਊਗਾ। ਉਹ ਮੈਂ ਮੰਤਰੀ ਸਾਹਿਬ ਨੂੰ ਵੀ ਕਿਹਾ, ਲੋਕਲ ਬਾਡੀ ਮੰਤਰੀ ਸਾਹਿਬ ਆਏ ਸੀਗੇ, ਉਹਨਾਂ ਨੂੰ ਵੀ ਕਿਹਾ। ਉਹ ਕਹਿੰਦੇ ਠੀਕ ਹੈ ਜੀ, ਅਸੀਂ ਇਸ ਗੱਲ ਤੇ ਗੌਰ ਕਰਾਂਗੇ ਤੇ ਇਹ ਜਲਦੀ ਲਾਗੂ ਕਰਾਂਗੇ।
ਮੇਰਾ ਨਾਮ ਜਤਿੰਦਰ ਘਾਬਰੀ ਬੋਲ ਰਿਹਾ ਭਾਈ, ਤੇ ਮੈਂ ਇਹ ਸਕੂਟਰ ਰੈਲੀ ਜੋ ਕੱਢ ਰਿਹਾ, ਇਹ ਸਿਵਲ ਹਸਪਤਾਲ ਦੇ ਕੋਲ ਇੱਥੇ ਐਸ ਬੀ I bank ਇੱਥੋਂ ਕਰ ਸ਼ੁਰੂ ਕੀਤੀ ਆ ਤੇ ਜਲੰਧਰ ਬਾਈਪਾਸ ਤੇ ਜਾਣੀ ਆ, ਤੇ ਉਦੋਂ ਬਾਅਦ ਮਲਹੋਤਰਾ ਪੈਲੇਸ ਵਿੱਚ ਜੋ ਦਾਨਵ ਸਾਹਿਬ ਦਾ ਪ੍ਰੋਗਰਾਮ ਰੱਖਿਆ ਹੋਇਆ, ਅਸੀਂ ਉੱਥੇ ਮੱਥਾ ਟੇਕ ਕੇ ਉੱਥੇ ਸੰਪੰਨ ਕਰਾਂਗੇ।
ਜੀ, ਇਹ ਮੈਸੇਜ ਕੀ ਦੇਣੇ ਯੂਥ ਨੂੰ?
ਮੈਂ ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜੋ ਬਾਬਾ ਸਾਹਿਬ ਨੇ, ਜਿੱਦਾਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੇ ਪੂਰਾ ਪਰਿਵਾਰ ਵਾਰਤਾ, ਉਸੇ ਤਰਜ਼ ਤੇ ਬਾਬਾ ਸਾਹਿਬ ਨੇ ਆਪਣਾ ਪਰਿਵਾਰ ਵਾਰਤਾ ਤੇ ਉਹ ਸਾਰੇ ਇਸ ਐਸੀ ਸਮਾਜ ਲਈ ਕੀਤਾ ਉਹਨਾਂ ਨੇ। ਤੇ ਮੈਂ ਉਸ ਨੂੰ ਇਸ ਪੂਰੇ ਐਸੀ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਉਹਨਾਂ ਨੇ ਆਪਣੇ ਸਮਾਜ ਨੂੰ ਬਚਾਉਣ ਵਾਸਤੇ ਦਿਨ ਰਾਤ ਪੜ੍ਹਾਈ ਕੀਤੀ ਆ, ਉਸੇ ਤਰ੍ਹਾਂ ਹੀ ਤੁਸੀਂ ਇੱਕ ਰੋਟੀ ਘੱਟ ਖਾਓ, ਪਰ ਆਪਣੇ ਬੱਚਿਆਂ ਨੂੰ ਜਿੰਨਾ ਹੋਏ ਵੱਧ ਤੋਂ ਵੱਧ ਪੜ੍ਹਾਓ, ਤਾਂ ਕਿ ਜੋ ਪੜ੍ਹਾਈ ਹੀ ਅੱਜ ਦੀ ਡੇਟ ਸਭ ਤੋਂ ਵੱਡੀ ਕਮਾਈ ਹੈਗੀ ਆ। ਜੇ ਅਸੀਂ ਬੱਚਿਆਂ ਨੂੰ ਪੜ੍ਹਾ ਲਿਖਾ ਜਾਵਾਂਗੇ ਤਾਂ ਸਾਨੂੰ ਸਾਡੀ ਨੌਕਰੀ ਵਿੱਚ ਤੇ ਆਉਣ ਵਾਲੀ ਕੋਈ ਤਾਲੀਮ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਏਗੀ।